ਕਾਂ ਦੇ ਮਾਨਤਾਵਾਂ ਵੀ ਨਹੀਂ ਕੀ ਇਹ ਬਿਮਾਰੀ ਉਸ ਇਨਸਾਨ ਨੂੰ ਹੁੰਦੀ ਹੈ ਜਿਸ ਦੇ ਪੁਰਾਣੇ ਮਾਰੇ ਕਰਮ ਹੁੰਦੇ ਨੇ ਜਿਹੜੀ ਲੈਕ ਆਫ ਨੋਲੇਜ ਹੈ ਮੈਨੂੰ ਲੱਗਦਾ ਇਹ ਜ਼ਰੂਰ ਕੋਈ ਸ਼ਰਾਫ ਹੈ ਲੋਕਾਂ ਦੇ ਲਈ ਪੰਜਾਬ ਦੇ ਵਿੱਚ ਅਸੀਂ ਜਿਹੜੇ ਲੈਪਰਸੀ ਦੇ ਪੇਸ਼ੈਂਟਸ ਦੇਖ ਰਹੇ ਹਾਂ ਉਹ ਪ੍ਰਵਾਸੀ ਲੋਕ ਜ਼ਿਆਦਾ ਦੇਖਣ ਦੇ ਵਿੱਚ ਆਉਂਦੇ ਨੇ ਇਸ ਟਾਪਿਕ ਦੇ ਉੱਪਰ ਨਾ ਕਈ ਸਟੱਡੀਜ਼ ਚੱਲ ਵੀ ਰਹੀਆਂ ਨੇ ਜਿਨ੍ਹਾਂ ਦੇ ਹੱਲੇ ਰਿਜ਼ਲਟਸ ਨਹੀਂ ਆਏ ਲੇਪਰੇਸੀ ਐਸਾੱਚੀ ਸਾਡੇ ਦੇਸ਼ ਦੇ ਲਈ ਨਾ ਨੈਸ਼ਨਲ ਲੈਵਲ ਤੇ ਇੱਕ ਪ੍ਰੋਗਰਾਮ ਬਣੀ ਹੋਈ ਹੈ ਜਿਹਦੇ ਲਈ ਸਾਨੂੰ ਇੱਕ ਬਿਮਾਰੀ ਦੇ ਲਈ ਪੂਰਾ ਪ੍ਰੋਗਰਾਮ ਚਲਾਉਣਾ ਪੈ ਗਿਆ ਭਾਰਤ ਦੇ ਵਿੱਚ ਟੀਬੀ ਨੂੰ ਜਿਵੇਂ ਕਿ ਇੱਕਦਮ ਲੱਭਾਉਣਾ ਥੋੜਾ ਔਖਾ ਹੈ ਉਸੇ ਤਰ੍ਹਾਂ ਲੈਪਰੇਸੀ ਈਵਨ ਇਸ ਤੋਂ ਵੀ ਥੋੜੀ ਸਲੋ ਡਵੈਲਪ ਹੋਣ ਵਾਲੀ ਬਿਮਾਰੀ ਹੈ ਜੇ ਅਗਰ ਆਮ ਤੌਰ ਤੇ ਆਪਾਂ ਉਸ ਕੁਸ਼ਟ ਰੋਗ ਵਾਲੇ ਨਿਸ਼ਾਨ ਦੀ ਚਮੜੀ ਤੇ ਅਗਰ ਚੁੰਡੀ ਵੱਡੀ ਤਾਂ ਆਮ ਸਕਿਨ ਨਾਲ ਉੱਥੇ ਘੱਟ ਮਹਿਸੂਸ ਹੋਏਗਾ ਪਟੀਆਂ ਵੀ ਬੰਨੀਆਂ ਹੁੰਦੀਆਂ ਆਪਣੇ ਉਂਗਲਾਂ ਤੇ ਪੈਰਾਂ ਤੇ ਹਨਾ ਇਹ ਕਿਉਂ ਬੰਨੀਆਂ ਹੁੰਦੀਆਂ ਜਿਵੇਂ ਜਿਵੇਂ ਹੱਥ ਪੈਰ ਸੁੰਨ ਹੁੰਦੇ ਨੇ ਉਹਨਾਂ ਤੇ ਜ਼ਖਮ ਬੰਨਣੇ ਸ਼ੁਰੂ ਹੋ ਜਾਂਦੇ ਨੇ ਵੀ ਜਿਵੇਂ ਜਿਵੇਂ ਬਿਮਾਰੀ ਵਧੇਗੀ ਨਾ ਤਾਂ ਪੇਸ਼ੈਂਟ ਦੀਆਂ ਨਸਾਂ ਇਨਵੋਲਵ ਹੋਣ ਲੱਗ ਪੈਂਦੀਆਂ ਨਸਾਂ ਸੋਜੇ ਸੌਣ ਲੱਗ ਪੈਂਦੀਆਂ ਕੰਮ ਕਰਦੇ ਆ ਹੱਥਾਂ ਪੈਰਾਂ 'ਚ ਦਰਦ ਰਹਿਣ ਲੱਗ ਪੈਂਦਾ ਹੈ ਹੱਥ ਪੈਰ ਕਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ ਸਾਡੀ ਨੱਕ ਦੀ ਜਿਹੜੀ ਉੱਪਰਲੀ ਹੱਡੀ ਹੈ ਉਹ ਅੰਦਰੋਂ ਖੁਰਕੇ ਕਈ ਵਾਰੀ ਬੈਠ ਜਾਂਦੀ ਹੈ ਕੰਨਾਂ ਦੇ ਵਿੱਚ ਜਿਹੜੀਆਂ ਹੱਟੀਆਂ ਹੁੰਦੀਆਂ ਨੇ ਉਹ ਥੋੜੀਆਂ ਖੁਰਨ ਲੱਗ ਪੈਂਦੀਆਂ ਤਾਂ ਕੰਨਾਂ ਦੀ ਸ਼ੇਪ ਚੇਂਜ ਹੋਣ ਲੱਗ ਪੈਂਦੀ ਹੈ ਅ ਅੱਖਾਂ ਦੇ ਵਿੱਚ ਵੀ ਜਿਹੜਾ ਹੈ ਦਿਖਾਈ ਦੇਣ ਦੇ ਵਿੱਚ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ ਪੇਸ਼ੈਂਟ ਨੂੰ ਕਮਜ਼ੋਰੀ ਰਹਿਣ ਲੱਗ ਪੈਂਦੀ ਹੈ ਬੁਖਾਰ ਰਹਿਣ ਲੱਗ ਪੈਂਦਾ ਹੈ ਯਾ ਸਕਿਨ ਪੂਰੀ ਤਰ੍ਹਾਂ ਇਨਵੋਲਵ ਹੋ ਜਾਂਦੀ ਹੈ ਔਰ ਉਹਦੀ ਅਪੀਅਰੈਂਸ ਵੀ ਕਾਫੀ ਚੇਂਜ ਹੋ ਜਾਂਦੀ ਹੈ ਕੋਲ ਕਿੰਨੇ ਕੁ ਪੇਸ਼ੈਂਟ ਆ ਜਾਂਦੇ ਨੇ ਇੱਕ ਮਹੀਨੇ ਚ ਹਰ ਸਾਲ ਸਾਡੇ ਕੋਲ ਲੈਪਰਸੀ ਦੇ ਨਵੇਂ ਪੇਸ਼ੈਂਟ 70 ਤੋਂ 80 ਪੇਸ਼ੈਂਟ ਸਾਨੂੰ ਹਰ ਸਾਲ ਤਕਰੀਬਨ ਲੈਪਰਸੀ ਦੇ ਜਲੰਧਰ ਡਿਸਟ੍ਰਿਕਟ ਦੇ ਵਿੱਚ ਦੇਖਣ ਨੂੰ ਮਿਲ ਜਾਂਦੇ ਨੇ ਜੇ ਕੋਈ ਪੇਸ਼ੈਂਟ ਲੇਟ ਸਟੇਜਸ ਪਹੁੰਚ ਗਿਆ ਤੇ ਉਹਨੂੰ ਅੱਖਾਂ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ ਤਾਂ ਫਿਰ ਉਹਨੂੰ ਸਰਜਰੀਜ਼ ਦੀ ਰਿਕੁਆਇਰਮੈਂਟ ਹੋ ਸਕਦੀ ਹੈ ਜੇ ਕੋਈ ਅੰਗ ਕੀਣਤਾ ਤੱਕ ਜਾ ਰਿਹਾ ਫਿਰ ਉਹਨੂੰ ਰੀਕਨਸਟਰਕਟਿਵ ਸਰਜਰੀਜ਼ ਦੀ ਜਾਂ ਸਪਲਿੰਟਸ ਦੀ ਜ਼ਰੂਰਤ ਪੈ ਸਕਦੀ ਹੈ ਕੋਸਟ ਰੋਗ ਲੈਪਰੋਸੀ ਇੱਕ ਅਜਿਹੇ ਨਾਮ ਹੈ ਜਿਸ ਨੂੰ ਸੁਣਦੇ ਹੀ ਇਨਸਾਨ ਦੀ ਰੂਹ ਕੰਬ ਜਾਂਦੀ ਹੈ ਜਿਸ ਵਿਅਕਤੀ ਨੂੰ ਵੀ ਇਹ ਬਿਮਾਰੀ ਹੁੰਦੀ ਹੈ ਉਹ ਬੰਦਾ ਇੰਨਾ ਕੁ ਜ਼ਿਆਦਾ ਦੁਖੀ ਹੋ ਜਾਂਦਾ ਹੈ ਤੇ ਉਸ ਤੋਂ ਸਮਾਜ ਜੋ ਹੁੰਦਾ ਹੈ ਦੂਰੀ ਕਾਇਮ ਕਰਨ ਲੱਗ ਜਾਂਦਾ ਹੈ ਕੁਝ ਲੋਕਾਂ ਦੀ માન્યਤਾਵਾਂ ਵੀ ਨੇ ਕਿ ਇਹ ਬਿਮਾਰੀ ਉਸ ਇਨਸਾਨ ਨੂੰ ਹੁੰਦੀ ਹੈ ਜਿਸ ਤੇ ਪੁਰਾਣੇ ਮਾੜੇ ਕਰਮ ਹੁੰਦੇ ਨੇ ਜਾਂ ਫੇ ਕੋਈ ਪਿਛਲਾ ਹਿਸਾਬ ਕਿਤਾਬ ਹੁੰਦਾ ਹੈ ਜਿਸ ਕਾਰਨ ਉਸ ਨੂੰ ਇਹ ਬਿਮਾਰੀ ਹੁੰਦੀ ਹੈ ਏ ਜੋ ਗੱਲਾਂ ਨੇ ਕਿੰਨੀਆਂ ਕ ਸੱਚ ਨੇ ਜਾਂ ਕਿੰਨੀਆਂ ਕ ਝੂਠ ਨੇ ਇਸ ਬਾਰੇ ਅਸੀਂ ਅੱਜ ਪਹੁੰਚੇ ਹਾਂ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਜਿੱਥੇ ਸਾਡੇ ਨਾਲ ਮੌਜੂਦ ਨੇ ਡਾਕਟਰ ਦਿਲਜੀਤ ਜੋ ਕਿ ਜ਼ਿਲ੍ਹਾ ਡਿਸਟ੍ਰਿਕਟ ਲੈਵਲ ਦੇ ਲੈਪਰੋਸੀ ਆਫੀਸਰ ਨੇ ਤੋਂ ਇਸ ਬਿਮਾਰੀ ਦੇ ਮਾਹਰ ਵੀ ਨੇ ਸੋ ਸਵਾਗਤ ਹੈ ਤੁਹਾਡਾ ਡਾਕਟਰ ਦਿਲਜੀਤ ਸਾਡੇ 1 ਇੰਡੀਆ ਚੈਨਲ ਦੇ ਅਹ ਥੈਂਕ ਯੂ ਵੈਰੀ ਮਚ ਜੀ ਹਾਂ ਜੀ ਇਹ ਬਿਮਾਰੀ ਹੈ ਕੀ ਜੋ ਕੋੜ ਦੀ ਬਿਮਾਰੀ ਹੈ ਜਿਸ ਨੂੰ ਅਸੀਂ ਨਾਮ ਲੈਣ ਲੱਗੇ ਵੀ 100 ਵਾਰ ਸੋਚਦੇ ਹਾਂ ਨਾ ਕਿ ਇਹ ਸ਼ਬਦ ਜੋ ਹੈ ਬੜਾ ਸਾਨੂੰ ਬੋਲਣ ਲੱਗੇ ਵੀ ਬੜਾ ਕੁਝ ਅਜੀਬ ਜਿਹਾ ਫੀਲ ਹੁੰਦਾ ਹੈ ਨਾ ਤਾਂ ਇਹ ਬਿਮਾਰੀ ਹੈ ਕੀ ਪਹਿਲਾਂ ਤਾਂ ਪਨੀਤ ਜੀ ਥੈਂਕ ਯੂ ਵੈਰੀ ਮਚ ਤੁਸੀਂ ਮੈਨੂੰ ਅੱਜ ਆਪਣੇ ਚੈਨਲ ਦੇ ਵਿੱਚ ਬੁਲਾਇਆ ਅਹ ਔਰ ਇੱਕ ਬਹੁਤ ਵਧੀਆ ਮਾਧਿਅਮ ਹੈ ਜਿੱਦੇ ਰਾਹੀਂ ਮੈਂ ਬਹੁਤ ਸਾਰੇ ਲੋਕਾਂ ਨੂੰ ਲੈਪਰੇਸੀ ਜਾਂ ਕੁਸ਼ਟ ਰੋਗ ਦੇ ਰਿਗਾਰਡਿੰਗ ਇਨਫੋਰਮੇਸ਼ਨ ਦੇ ਸਕਦਾ ਹਾਂ ਹਮ ਅ ਦੇਖੋ ਜਿਵੇਂ ਕਿ ਬਾਕੀ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ ਕੁਸ਼ਟ ਰੋਗ ਵੀ ਇੱਕ ਬਿਮਾਰੀ ਹੀ ਹੈ ਜਿਵੇਂ ਬਾਕੀ ਬਿਮਾਰੀਆਂ ਨੂੰ ਕਰਨ ਲਈ ਹਮੇਸ਼ਾ ਕੋਈ ਨਾ ਕੋਈ ਆਰਗੇਨਿਜ਼ਮ ਜਾਂ ਕੋਈ ਏਜੰਟ ਹੁੰਦਾ ਕੋਈ ਬੈਕਟੀਰੀਆ ਹੋ ਸਕਦਾ ਹੈ ਵਾਇਰਸ ਹੋ ਸਕਦਾ ਹੈ ਜਾਂ ਫੰਗਸ ਹੋ ਸਕਦੀ ਹੈ ਉਸੇ ਤਰ੍ਹਾਂ ਹੀ ਕੁਸ਼ਟ ਰੋਗ ਇੱਕ ਬੈਕਟੀਰੀਆ ਮਾਈਕੋਬੈਕਟੀਰੀਅਮ ਲੈਪਰੇ ਦੇ ਦੁਆਰਾ ਫੈਲਾਈ ਜਾਣ ਵਾਲੀ ਬਿਮਾਰੀ ਹੈ ਔਰ ਜਿਹੜਾ ਇਹ ਆਮ ਤੌਰ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਗਲਤਫਹਮੀ ਹੈ ਵੀ ਇਹ ਸ਼ਾਇਦ ਕੋਈ ਪੁਰਾਣੇ ਸਾਡੇ ਕਰਮਾਂ ਦਾ ਫਲ ਹੈ ਜਾਂ ਕੁਝ ਸਾਡੇ ਪਾਪ ਕੀਤੇ ਹੋਏ ਨੇ ਜਿਹਦਾ ਸਾਨੂੰ ਫਲ ਇਸ ਟਾਈਮ ਚ ਮਿਲ ਰਿਹਾ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੈ ਜਿਹੜੀ ਇਹ ਲੈਕ ਆਫ ਨੋਲੇਜ ਹੈ ਮੈਨੂੰ ਲੱਗਦਾ ਇਹ ਜਰੂਰ ਕੋਈ ਸ਼ਰਾਪ ਹੈ ਲੋਕਾਂ ਦੇ ਲਈ ਲੇਪਰੇਸੀਤਾ ਬਿਲਕੁਲ ਵੀ ਸ਼ਰਾਪ ਨਹੀਂ ਹੈ ਇੱਕ ਸਿੰਪਲ ਜੀ ਬਿਮਾਰੀ ਹੈ ਜਿਹਨੂੰ ਸਹੀ ਸਮੇਂ ਸਰ ਪੜ ਕੇ ਅਗਰ ਆਪਾਂ ਟਰੀਟਮੈਂਟ ਕਰ ਦਈਏ ਤਾਂ ਪੇਸ਼ੈਂਟ ਨੂੰ ਬਿਲਕੁਲ ਠੀਕ ਕੀਤਾ ਜਾ ਸਕਦਾ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੋ ਲੋਕ ਸੋਚਦੇ ਕਿ ਪੁਰਾਣੇ ਕਰਮਾ ਦੇ ਫਲ ਕਰਾਣੇ ਬਿਮਾਰੀ ਹੁੰਦੀ ਹੈ ਐਜੇਹਾ ਕੁਝ ਵੀ ਨਹੀਂ ਹੈ ਜੀ ਨਹੀਂ ਸਰਾਸਰ ਗਲਤ ਗੱਲ ਹੈ ਇਦਾਂ ਦਾ ਬਿਲਕੁਲ ਵੀ ਨਹੀਂ ਹੈ ਤਾਂ ਜ਼ਿਆਦਾ ਦੇਖਿਆ ਜਾਂਦਾ ਹੈ ਕਿ ਜੇ ਬਿਮਾਰੀ ਜੋ ਹੈ ਇਹ ਜ਼ਿਆਦਾ ਪ੍ਰਵਾਸੀਆਂ ਦੇ ਵਿੱਚ ਜਾਂ ਸਲਮ ਏਰੀਆਜ਼ ਦੇ ਵਿੱਚ ਜੋ ਲੋਕ ਰਹਿੰਦੇ ਨੇ ਉਹਨਾਂ ਨੂੰ ਇਹ ਹੁੰਦੀ ਹੈ ਇਦਾਂ ਕਿਉਂ ਬਹੁਤ ਅੱਛੀ ਆਬਜ਼ਰਵੇਸ਼ਨ ਹੈ ਇਹ ਬਿਲਕੁਲ ਬਹੁਤ ਹੀ ਅੱਛਾ ਸਵਾਲ ਹੈ ਤੁਸੀਂ ਬਿਲਕੁਲ ਠੀਕ ਕਹੀ ਹੈ ਗੱਲ ਅ ਕੁਝ ਹੱਦ ਤੱਕ ਇਹ ਹੈ ਕਿ ਲੈਪਰੇਸੀ ਜਿਹੜੀ ਹੈ ਅਸੀਂ ਦੇਖਦੇ ਹਾਂ ਪੰਜਾਬ ਦੇ ਵਿੱਚ ਅਸੀਂ ਜਿਹੜੇ ਲੈਪਰੇਸੀ ਦੇ ਪੇਸ਼ੈਂਟਸ ਦੇਖ ਰਹੇ ਹਾਂ ਉਹ ਪ੍ਰਵਾਸੀ ਲੋਕ ਜ਼ਿਆਦਾ ਦੇਖਣ ਦੇ ਵਿੱਚ ਆਉਂਦੇ ਨੇ ਅ ਹੁਣ ਇਹਦੇ ਐਗਜ਼ੈਕਟ ਕਾਰਨ ਤਾਂ ਆਪਾਂ ਨੂੰ ਨਹੀਂ ਪਤਾ ਪਰ ਸ਼ਾਇਦ ਹਾਈਪੋਥੈਸਾਈਜ਼ ਕੀਤਾ ਜਾਂਦਾ ਵੀ ਸਾਡੀ ਇਮਿਊਨਿਟੀ ਦੇ ਨਾਲ ਕੁਝ ਦਾ ਲੈਣਾ ਦੇਣਾ ਹੈ ਵੀ ਜਿਸ ਕਾਰਨ ਕਰਕੇ ਵੀ ਜਿਨ੍ਹਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ ਉਹਨਾਂ ਦੇ ਵਿੱਚ ਲੈਪਰੇਸੀ ਜਾਂ ਕੁਸ਼ਟ ਰੋਗ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਔਰ ਆਮ ਤੌਰ ਤੇ ਇੰਡੀਆ ਦੇ ਵਿੱਚ ਕੁਝ ਸਟੇਟਸ ਜਿਵੇਂ ਕਿ ਬਿਹਾਰ, ਯੂਪੀ, ਵੈਸਟ ਬੰਗਾਲ, ਉੜੀਸਾ ਇੱਥੋਂ ਦੇ ਜਿਹੜੇ ਕਮਜ਼ੋਰ ਵਰਗ ਦੇ ਲੋਕ ਨੇ ਜਿਹੜੇ ਲੋਕ ਪਲਾਇਨ ਕਰਕੇ ਪੰਜਾਬ ਦੇ ਵਿੱਚ ਆਉਂਦੇ ਨੇ ਆਪਣੀ ਰੋਜ਼ੀ-ਰੋਟੀ ਕਮਾਣ ਦੇ ਲਈ ਉਹਨਾਂ ਦੇ ਵਿੱਚ ਲੈਪਰੇਸੀ ਕੁਸ਼ਟ ਰੋਗ ਜਿਹਨੂੰ ਕਿ ਹਿੰਦੀ ਦੇ ਵਿੱਚ ਸਨਬੈਰੀ ਕਹਿੰਦੇ ਨੇ ਬਿਹਾਰ ਯੂਪੀ ਦੇ ਲੋਕ ਇਹਨੂੰ ਸਨਬਹਿਰੀ ਦੇ ਨਾਮ ਨਾਲ ਜਾਣਦੇ ਨੇ ਇਹ ਆਮ ਤੌਰ ਤੇ ਥੋੜੀ ਜਿਆਦਾ ਦੇਖੀ ਜਾਂਦੀ ਹੈ ਪੰਜਾਬ ਦੇ ਜੰਮਪਾ ਲੋਕਾਂ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਪਰ ਆ ਨਹੀਂ ਵੀ ਬਿਲਕੁਲ ਨਹੀਂ ਹੁੰਦੀ ਪੰਜਾਬੀ ਲੋਕਾਂ ਦੇ ਵਿੱਚ ਵੀ ਲੈਪਰੇਸੀ ਹੋ ਜਾਂਦੀ ਹੈ ਮਤਲਬ ਪੰਜਾਬੀ ਲੋਕਾਂ ਦਾ ਖਾਣ ਪਾਣ ਕਹਿ ਸਕਦੇ ਆ ਕਿ ਜ਼ਿਆਦਾ ਵਧੀਆ ਹੈ ਬਾਹਰਲੇ ਸਟੇਟਾਂ ਦੇ ਲੋਕਾਂ ਦੇ ਨਾਲੋਂ ਕਿਉਂਕਿ ਉਹਨਾਂ ਦੀ ਤੁਹਾਡਾ ਕਹਿੰਦਾ ਮਤਲਬ ਇਮਿਊਨਿਟੀ ਤੁਸੀਂ ਜਿਵੇਂ ਕਿਹਾ ਕਿ ਜਿਵੇਂ ਇਮਿਊਨਿਟੀ ਜਿੰਨਾਂ ਦੀ ਸਟਰੋਂਗ ਹੈ ਉਹਨਾਂ ਨੂੰ ਇਹ ਬਿਮਾਰੀ ਨਹੀਂ ਹੁੰਦੀ ਤੇ ਪੰਜਾਬ ਦੇ ਵਿੱਚ ਤਾਂ ਹੀ ਤੁਸੀਂ ਤੁਹਾਡੇ ਕਹਿੰਦੇ ਮਤਲਬ ਹੈ ਕਿ ਤਾਂ ਹੀ ਇਹ ਜੋ ਬਿਮਾਰੀ ਹੈ ਘੱਟ ਹੈ ਜੀ ਆਪਾਂ ਕਹਿ ਸਕਦੇ ਆ ਵੀ ਇਸ ਇਸ ਟਾਪਿਕ ਦੇ ਉੱਪਰ ਨਾ ਕਈ ਸਟੱਡੀਜ਼ ਚੱਲ ਵੀ ਰਹੀਆਂ ਨੇ ਜਿਨ੍ਹਾਂ ਦੇ ਹੱਲੇ ਰਿਜ਼ਲਟਸ ਨਹੀਂ ਆਏ ਪਰ ਕੁਝ ਨਾ ਕੁਝ ਪੰਜਾਬ ਦੇ ਜੀਨਸ ਜਾਂ ਸਾਡੀ ਡਾਈਟ ਖਾਣ ਪੀਣ ਦੇ ਵਿੱਚ ਕੁਝ ਐਸੀ ਚੀਜ਼ ਹੈ ਜਿਹਦੇ ਕਾਰਨ ਸਾਨੂੰ ਇਹ ਲੈਪਰਸੀ ਜਾਂ ਕੁਛ ਲੋਕ ਦੀ ਬਿਮਾਰੀ ਜ਼ਰੂਰ ਥੋੜੀ ਘੱਟ ਹੋ ਰਹੀ ਹੈ ਪਰ ਇਹ ਕਿਉਂ ਹੋ ਰਿਹਾ ਇਹਦਾ ਸਹੀ ਕਾਰਨ ਹੱਲੇ ਤੱਕ ਸਾਨੂੰ ਨਹੀਂ ਪਤਾ ਮੇਬੀ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੀਆਂ ਸਟੱਡੀਜ਼ ਹੋ ਰਹੀਆਂ ਨੇ ਉਹਨਾਂ ਦੇ ਵਿੱਚ ਸਾਨੂੰ ਪਤਾ ਲੱਗ ਪਾਏ ਅੱਛਾ ਪਤਾ ਕਿਦਾਂ ਲੱਗਦਾ ਹੈ ਕਿ ਇਸ ਬੰਦੇ ਨੂੰ ਲੈਪਰੋਸੀ ਦੀ ਪ੍ਰੋਬਲਮ ਹੈ ਕੋਰਡੀ ਦੀ ਪ੍ਰੋਬਲਮ ਹੈ ਜੀ ਦੇਖੋ ਲੈਪਰੇਸੀ ਐਸ ਸੱਚੀ ਸਾਡੇ ਦੇਸ਼ ਦੇ ਲਈ ਨਾ ਨੈਸ਼ਨਲ ਲੈਵਲ ਤੇ ਇੱਕ ਪ੍ਰੋਗਰਾਮ ਬਣੀ ਹੋਈ ਹੈ ਜਿਹਦੇ ਲਈ ਸਾਨੂੰ ਇੱਕ ਬਿਮਾਰੀ ਦੇ ਲਈ ਪੂਰਾ ਪ੍ਰੋਗਰਾਮ ਚਲਾਉਣਾ ਪੈ ਗਿਆ ਭਾਰਤ ਦੇ ਵਿੱਚ ਜਿਹੜਾ ਕਹ ਹੈ ਐਨ ਐਲ ਪੀ ਨੈਸ਼ਨਲ ਲੈਪਰੇਸੀ ਰੈਡੀਕੇਸ਼ਨ ਪ੍ਰੋਗਰਾਮ ਹੁਣ ਇੰਨੇ ਵੱਡੇ ਪੱਧਰ ਤੇ ਪ੍ਰੋਗਰਾਮ ਚਲਾਉਣ ਦਾ ਕਾਰਨ ਹੀ ਇਹ ਹੈ ਕਿ ਲੈਪਰੇਸੀ ਕੁਛ ਐਦਾਂ ਦੀ ਬਿਮਾਰੀ ਹੈ ਜਿਹਨੂੰ ਪਹਿਚਾਨ ਪਾਣਾ ਥੋੜਾ ਮੁਸ਼ਕਿਲ ਹੈ ਕੁਝ ਬਿਮਾਰੀਆਂ ਹੁੰਦੀਆਂ ਨੇ ਜੋ ਬਹੁਤ ਛੋਟੇ ਪੱਧਰ ਤੇ ਚਲਦੀਆਂ ਨੇ ਜਿਵੇਂ ਕਿਸੇ ਨੂੰ ਖੰਘ ਜੁਕਾਮ ਹੋ ਗਿਆ ਇੱਕ-ਦੋ ਦਿਨਾਂ 'ਚ ਉਹਦੇ ਸਿੰਪਟਮਸ ਆਉਂਦੇ ਨੇ ਔਰ ਸਾਨੂੰ ਬੜੀ ਆਸਾਨੀ ਨਾਲ ਦਿਖ ਜਾਂਦੇ ਨੇ ਔਰ ਪੇਸ਼ੈਂਟ ਵੀ ਉਹਨਾਂ ਦੇ ਆਲੇ-ਦੁਆਲੇ ਵੀ ਔਰ ਡਾਕਟਰ ਨੂੰ ਬੜੀ ਈਜ਼ੀਲੀ ਪਤਾ ਲੱਗ ਜਾਂਦਾ ਵੀ ਇਹ ਖੰਗ ਹੋਈ ਹੈ ਜਾਂ ਜ਼ੁਕਾਮ ਹੋਇਆ ਹੈ ਜਾਂ ਫੋਰ ਐਗਜ਼ਾਮਪਲ ਆਪਾਂ ਲਾ ਲਈਏ ਵੀ ਇਹ ਡਿੰਗੂ ਹੋ ਗਿਆ ਔਰ ਉਹਦੀ ਫਟਾਫਟ ਟ੍ਰੀਟਮੈਂਟ ਵੀ ਹੋ ਜਾਂਦੀ ਔਰ ਉਸ ਦਿਨ ਹਫ਼ਤਾ 10 ਦਿਨ ਜਾਂ ਮਹੀਨੇ ਦੇ ਵਿੱਚ ਵਿੱਚ ਪੇਸ਼ੈਂਟ ਠੀਕ ਹੋ ਜਾਂਦੇ ਨੇ ਪਰ ਜਿਹੜਾ ਕੁਝ ਬਿਮਾਰੀਆਂ ਜ ਜਨਾਂ ਦਾ ਟਾਈਮ ਫਰੇਮ ਬਹੁਤ ਲੰਮਾ ਹੁੰਦਾ ਜਿਵੇਂ ਉਦਾਹਰਨ ਤੌਰ ਤੇ ਆਪਾਂ ਟੀਬੀ ਨੂੰ ਲੈ ਲਈਏ ਟੀਬੀ ਦੇ ਵਿੱਚ ਜੇ ਪੇਸ਼ੈਂਟ ਨੂੰ ਪਹਿਲਾਂ ਖਾਂਸੀ ਸ਼ੁਰੂ ਹੁੰਦੀ ਹੈ ਖਾਂਸੀ ਹੌਲੀ ਹੌਲੀ ਵੱਧਦੀ ਹੈ ਬਲਗਮ ਆਉਣਾ ਸ਼ਾਮ ਨੂੰ ਬੁਖਾਰ ਚੜਨਾ ਕਮਜ਼ੋਰੀ ਆਉਣਾ ਸਿਰ ਦਰਦ ਕਰਨਾ ਇਹ ਬਹੁਤ ਲੰਬੇ ਸਮੇਂ ਦੇ ਵਿੱਚ ਹੁੰਦਾ ਹੈ ਇਹ ਸਾਰਾ ਕੁਝ ਬਣਦਿਆ ਬਣਦਿਆ ਕਈ ਮਹੀਨੇ ਲੱਗ ਜਾਂਦੇ ਨੇ ਤਾਂ ਟੀਬੀ ਨੂੰ ਜਿਵੇਂ ਕਿ ਇੱਕਦਮ ਲੱਭ ਪਾਉਣਾ ਥੋੜਾ ਔਖਾ ਹੈ ਇਹਤੀ ਸਮਝਦੇ ਸਮਝਦੇ ਸਮਾਂ ਲੱਗ ਜਾਂਦਾ ਉਸੇ ਤਰ੍ਹਾਂ ਲੈਪਰੇਸੀ ਈਵਨ ਇਸ ਤੋਂ ਵੀ ਥੋੜੀ ਸਲੋ ਡਵੈਲਪ ਹੋਣ ਵਾਲੀ ਬਿਮਾਰੀ ਹੈ ਔਰ ਬਹੁਤ ਇੱਕ ਵਾਈਡ ਰੇਂਜ ਦੇ ਸਿੰਪਟਮਸ ਇਹਦੇ ਵਿੱਚ ਆਉਂਦੇ ਨੇ ਔਰ ਅਲੱਗ-ਅਲੱਗ ਸਟੇਜ ਵਿੱਚ ਤੋਂ ਸਿੰਪਟਮਸ ਅਲੱਗ-ਅਲੱਗ ਜੀ ਮਤਲਬ ਕਹੇ ਜੇ ਸਿੰਪਟਮਸ ਆਉਂਦੇ ਨੇ ਜੀ ਅਗਰ ਸ਼ੁਰੂਆਤ ਦੇ ਵਿੱਚ ਆਪਾਂ ਦੇਖੀਏ ਨਾ ਤਾਂ ਪੇਸ਼ੈਂਟ ਦੇ ਸਰੀਰ ਤੇ ਹਲਕੇ ਫਿੱਕੇ ਰੰਗ ਦੇ ਕੁਝ ਨਿਸ਼ਾਨ ਬਣਨੇ ਸ਼ੁਰੂ ਹੁੰਦੇ ਨੇ ਓਕੇ ਔਰ ਯਾ ਫਿੱਕੇ ਰੰਗ ਦੇ ਹੋ ਸਕਦੇ ਨੇ ਆ ਕਈ ਕੇਸਸ ਦੇ ਵਿੱਚ ਥੋੜੇ ਲਾਲ ਜਾਂ ਤੰਬੇ ਰੰਗੇ ਨਿਸ਼ਾਨ ਵੀ ਬਣ ਜਾਂਦੇ ਨੇ ਔਰ ਲੋਕ ਇਸ ਵੱਲ ਖਾਸ ਧਿਆਨ ਨਹੀਂ ਦਿੰਦੇ ਆਮ ਤੌਰ ਤੇ ਸਮਝ ਲਿਆ ਜਾਂਦਾ ਵੀ ਸ਼ਾਇਦ ਇਹ ਕੈਲਸ਼ੀਅਮ ਦੀ ਕਮੀ ਹੈ ਜੀ ਆਇਰਨ ਦੀ ਕਮੀ ਹੈ ਜੀ ਜਾਂ ਖੁਸ਼ਕੀ ਹੋ ਗਈ ਹੈ ਜੀ ਇਹਦੇ ਤੇ ਤੁਸੀਂ ਤੇਲ ਲਗਾ ਲਓ ਜਾਂ ਬੈਟਨੋਵੇਟ ਲਗਾ ਲਓ ਤਾਂ ਠੀਕ ਹੋ ਜਾਏਗੀ ਪਰ ਇਥੇ ਬਹੁਤ ਧਿਆਨ ਦੇਣ ਜੋ ਗੱਲ ਹੈ ਵੀ ਜੇ ਆਪਾਂ ਉਹਨੂੰ ਥੋੜਾ ਧਿਆਨ ਨਾਲ ਸਮਝੀਏ ਤਾਂ ਉਹ ਜਿਹੜਾ ਨਿਸ਼ਾਨ ਹੋਏਗਾ ਨਾ ਕੁਸ਼ ਰੋਗ ਦਾ ਨਿਸ਼ਾਨ ਉਹ ਸੁਣ ਹੁੰਦਾ ਇਹ ਕਿਵੇਂ ਦੇਖਿਆ ਜਾ ਸਕਦਾ ਹੈ ਅਗਰ ਆਮ ਤੌਰ ਤੇ ਆਪਾਂ ਉਸ ਕੁਸ਼ਟ ਰੋਗ ਵਾਲੇ ਨਿਸ਼ਾਨ ਦੀ ਚਮੜੀ ਤੇ ਅਗਰ ਚੁੰਡੀ ਵੱਢੀਏ ਜਾਂ ਆਪਾਂ ਪੈਨ ਲੈ ਕੇ ਥੋੜਾ ਜਿਹਾ ਉੱਥੇ ਚਬੋਨੇ ਆ ਤਾਂ ਆਮ ਸਕਿਨ ਨਾਲ ਉਹ ਉੱਥੇ ਘੱਟ ਮਹਿਸੂਸ ਹੋਏਗਾ ਜਾਂ ਬਿਲਕੁਲ ਨਹੀਂ ਜਾਂ ਜ਼ਿਆਦਾਤਰ ਕੇ ਇਸ ਇਸ ਦੇ ਵਿੱਚ ਘੱਟ ਮਹਿਸੂਸ ਹੋਏਗਾ ਜਿਹੜਾ ਕਿ ਇੱਕ ਬਹੁਤ ਵੱਡਾ ਇੰਡੀਕੇਟਰ ਹੈ ਕਿ ਉਸ ਬੰਦੇ ਨੂੰ ਲੈਪਰੇਸੀ ਹੋ ਸਕਦੀ ਇਹ ਹੈਗੇ ਬਿਲਕੁਲ ਸਟਾਰਟਿੰਗ ਵਾਲੇ ਸਿੰਪਟਮ ਜੇ ਆਪਾਂ ਮਰੀਜ਼ ਨੂੰ ਇਸੇ ਟਾਈਮ ਤੇ ਫੜ ਕੇ ਉਹਨਾਂ ਦੀ ਦਵਾਈ ਕਰ ਦਿੰਦੇ ਆ ਟਰੀਟਮੈਂਟ ਪ੍ਰੋਪਰ ਹੋ ਜਾਂਦਾ ਹੈ ਲੇਪਰੇਸੀ ਇੱਥੇ ਹੀ ਰੁੱਕ ਕੇ ਠੀਕ ਕੀਤੀ ਜਾ ਸਕਦੀ ਹੈ ਜੇ ਇਸ ਤੋਂ ਗਾਹ ਵਧ ਜਾਂਦੇ ਆ ਤਾਂ ਸਿੰਪਟਮਸ ਵਧਣੇ ਸ਼ੁਰੂ ਹੋ ਜਾਂਦੇ ਨੇ ਜਿਵੇਂ ਕਿ ਉਹਨਾਂ ਦੀਆਂ ਜਿਹੜੀਆਂ ਨਸਾਂ ਨੇ ਉਹ ਕਮਜ਼ੋਰ ਹੋਣ ਲੱਗ ਪੈਂਦੀਆਂ ਕਈਆਂ ਨੇ ਪੱਟੀਆਂ ਵੀ ਬੰਨੀਆਂ ਹੁੰਦੀਆਂ ਆਪਣੇ ਉਂਗਲਾਂ ਤੇ ਪੈਰਾਂ ਤੇ ਹਨਾ ਇਹ ਕਿਉਂ ਬੰਨੀਆਂ ਹੁੰਦੀਆਂ ਨੇ ਜਿਵੇਂ ਜਿਵੇਂ ਬਿਮਾਰੀ ਵਧੇਗੀ ਨਾ ਤਾਂ ਪੇਸ਼ੈਂਟ ਦੀਆਂ ਨਸਾਂ ਇਨਵੋਲਵ ਹੋਣ ਲੱਗ ਪੈਂਦੀਆਂ ਨਸਾਂ 'ਚ ਸੋਜੇ ਸ਼ੌਣ ਲੱਗ ਪੈਂਦੀਆਂ ਕੰਮ ਕਰਦੇ ਆ ਹੱਥਾਂ ਪੈਰਾਂ 'ਚ ਦਰਦ ਰਹਿਣ ਲੱਗ ਪੈਂਦਾ ਹੌਲੀ ਹੌਲੀ ਹੱਥ ਪੈਰ ਸੁਨ ਹੋਣ ਲੱਗ ਪੈਂਦੇ ਨੇ ਯਾ ਅੱਖਾਂ ਸੁਣਨ ਹੋਣ ਲੱਗ ਪੈਂਦੀਆਂ ਅੱਖਾਂ ਦੇ ਬਾਹਰਲੀ ਜਿਹੜੀ ਛਿੱਲੇ ਆਉ ਸੁਣਨ ਹੋਣ ਲੱਗ ਪੈਂਦੀ ਹੈ ਫੇਸ ਦੀ ਸਕਿਨ ਜਾਂ ਕੰਨਾਂ ਦੀ ਸਕਿਨ ਤੇ ਛੋਟੇ ਛੋਟੇ ਦਾਣੇ ਬਣਨੇ ਸ਼ੁਰੂ ਹੋ ਜਾਂਦੇ ਨੇ ਇਹਦੇ ਨਾਲ ਨੈਕਸਟ ਕੀ ਹੁੰਦਾ ਕਿ ਜਿਵੇਂ ਜਿਵੇਂ ਹੱਥ ਪੈਰ ਸੁਣਨ ਹੁੰਦੇ ਨੇ ਉਹਨਾਂ ਤੇ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ ਨੇ ਹੱਥ ਪੈਰ ਖਰਾਬ ਹੋਣੀ ਸ਼ੁਰੂ ਹੋ ਜਾਂਦੇ ਆ ਅੱਖਾਂ ਦੇ ਵਿੱਚ ਵੀ ਜਿਹੜਾ ਹੈ ਦਿਖਾਈ ਦੇਣ ਦੇ ਵਿੱਚ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ ਸਾਡੀ ਨੱਕ ਦੀ ਜਿਹੜੀ ਉੱਪਰਲੀ ਹੱਡੀ ਆ ਉਹ ਅੰਦਰੋਂ ਖੁਰ ਕੇ ਕਈ ਵਾਰੀ ਬੈਠ ਜਾਂਦੀ ਹੈ ਕੰਨਾਂ ਦੇ ਵਿੱਚ ਜਿਹੜੀਆਂ ਹੱਡੀਆਂ ਹੁੰਦੀਆਂ ਨੇ ਉਹ ਥੋੜੀਆਂ ਖੁਰਨ ਲੱਗ ਪੈਂਦੀਆਂ ਤਾਂ ਕੰਨਾਂ ਦੀ ਸ਼ੇਪ ਚੇਂਜ ਹੋਣ ਲੱਗ ਪੈਂਦੀ ਹੈ ਪੇਸ਼ੈਂਟ ਨੂੰ ਕਮਜ਼ੋਰੀ ਰਹਿਣ ਲੱਗ ਪੈਂਦੀ ਹੈ ਬੁਖਾਰ ਰਹਿਣ ਲੱਗ ਪੈਂਦਾ ਹੈ ਜਾਂ ਸਕਿਨ ਪੂਰੀ ਤਰ੍ਹਾਂ ਇਨਵੋਲਵ ਹੋ ਜਾਂਦੀ ਹੈ ਔਰ ਉਹਦੀ ਅਪੀਅਰੈਂਸ ਵੀ ਕਾਫੀ ਚੇਂਜ ਹੋ ਜਾਂਦੀ ਹੈ ਕਿੰਨੇ ਟਾਈਮ ਦੇ ਵਿੱਚ ਇਹ ਠੀਕ ਹੋ ਸਕਦੀ ਹੈ ਅ ਦੇਖੋ ਜੋ ਲੈਪਰੇਸੀ ਦੀ ਟ੍ਰੀਟਮੈਂਟ ਹੈ ਨਾ ਉਹ ਕਿਉਂਕਿ ਇੱਕ ਪ੍ਰੋਗਰਾਮ ਦੇ ਅਧੀਨ ਆ ਪਰ ਚੱਲ ਰਹੇ ਆ ਤਾਂ ਉਹ ਸਰਕਾਰ ਵੱਲੋਂ ਡਿਫਾਈਨਡ ਤਾਂ ਲੈਪਰੇਸੀ ਨੂੰ ਆਪਾਂ ਮੁੱਖ ਤੌਰ ਤੇ ਦੋ ਪਾਰਟਸ ਦੇ ਵਿੱਚ ਡਿਵਾਈਡ ਕਰ ਦਿੰਦੇ ਆ ਇੱਕ ਹੁੰਦੀ ਹੈ ਜੀ ਪੋਸੀਬੈਸਿਲਰੀ ਲੈਪਰੇਸੀ ਸਿੰਪਲ ਪਾਸਾ ਦੇ ਵਿੱਚ ਵੀ ਜਿਹੜੀ ਲੈਪਰੇਸੀ ਥੋੜੀ ਘੱਟ ਹੈ ਮਰੀਜ਼ ਨੂੰ ਬਹੁਤ ਜ਼ਿਆਦਾ ਦਿੱਕਤ ਨਹੀਂ ਹੈ ਤੇ ਇੱਕ ਹੈ ਮਲਟੀਬੈਸਿਲਰੀ ਲੈਪਰੇਸੀ ਜਿਹਦੇ ਵਿੱਚ ਲੈਪਰੇਸੀ ਪੇਸ਼ੈਂਟ ਨੂੰ ਜ਼ਿਆਦਾ ਹੈ ਬਿਮਾਰੀ ਦਾ ਭਾਰ ਸਰੀਰ ਉੱਤੇ ਥੋੜਾ ਜ਼ਿਆਦਾ ਹੈ ਇਹਨਾਂ ਦੋਨਾਂ ਦੀ ਟ੍ਰੀਟਮੈਂਟ ਸਰਕਾਰ ਨੇ ਸਿੰਪਲੀਫਾਈ ਕਰ ਦਿੱਤੀ ਹੋਈ ਹੈ ਵੀ ਜਿਹਨੂੰ ਪੋਸੀਬੈਸਿਲਰੀ ਲੈਪਰੇਸੀ ਹੈ ਉਹਦੀ 6 ਮਹੀਨੇ ਦੀ ਦਵਾਈ ਚੱਲਦੀ ਹੈ ਔਰ ਜਿਹਨੂੰ ਮਲਟੀਬੈਸਿਲਰੀ ਲੈਪਰੇਸੀ ਹੈ ਉਹਦੀ ਪੂਰੀ 1 ਸਾਲ ਦੀ ਦਵਾਈ ਚੱਲਦੀ ਹੈ ਔਰ ਇਹ ਦਵਾਈ ਤੁਹਾਡੇ ਸਰਕਾਰੀ ਹਸਪਤਾਲ ਚ ਬਿਲਕੁਲ ਫ੍ਰੀ ਮਿਲਦੀ ਹੈ 6 ਮਹੀਨੇ ਦਾ ਕੋਰਸ ਔਰ 1 ਸਾਲ ਦਾ ਕੋਰਸ ਜਿਹੜਾ ਪੋਸੀਬਿਲਿਟੀ ਸੈਲਰੀ ਦਾ ਔਰ ਮਲਟੀ ਬੈਸਲਰੀ ਲੈਪਰੇਸੀ ਦਾ ਇਹ ਬਿਲਕੁਲ ਫ੍ਰੀ ਮਿਲਦਾ ਸਰਕਾਰੀ ਹਸਪਟਲਸ ਦੇ ਵਿੱਚ ਔਰ ਆਮ ਤੌਰ ਤੇ ਇੱਕ ਗੱਲ ਸਭ ਪ੍ਰਾਈਵੇਟ ਹਸਪਟਲਸ ਔਰ ਡਾਕਟਰਸ ਨੂੰ ਵੀ ਪਤਾ ਹੁੰਦੀ ਹੈ ਹਾਲਾਂਕਿ ਇਹ ਦਵਾਈਆਂ ਪ੍ਰਾਈਵੇਟ ਵੀ ਮਿਲ ਜਾਂਦੀਆਂ ਪਰ ਸਾਰੇ ਪੇਸ਼ੈਂਟਸ ਜ਼ਿਆਦਾਤਰ ਪੇਸ਼ੈਂਟਸ ਜਿਹੜੇ ਨੇ ਉਹ ਸਿਵਲ ਹਸਪਤਾਲ ਦੇ ਵਿੱਚ ਰਜਿਸਟਰ ਹੁੰਦੇ ਨੇ ਔਰ ਟ੍ਰੀਟਮੈਂਟ ਉਹਨਾਂ ਦੀ ਸਿਵਲ ਹਸਪਤਾਲ ਚ ਬਿਲਕੁਲ ਫਰੀ ਚੱਲਦੀ ਆ ਤੁਹਾਡੇ ਕੋਲ ਕੁੱਲ ਕਿੰਨੇ ਕ ਪੇਸ਼ੈਂਟ ਆ ਜਾਂਦੇ ਨੇ ਇੱਕ ਮਹੀਨੇ ਚ ਇੱਕ ਮਹੀਨੇ ਚ ਤਾਂ ਬਹੁਤ ਵੇਰੀ ਕਰੇਗੀ ਬਟ 70 ਤੋਂ 80 ਪੇਸ਼ੈਂਟ ਸਾਨੂੰ ਹਰ ਸਾਲ ਤਕਰੀਬਨ ਲੈਪਰੇਸੀ ਦੇ ਜਲੰਧਰ ਡਿਸਟ੍ਰਿਕਟ ਦੇ ਵਿੱਚ ਦੇਖਣ ਨੂੰ ਮਿਲ ਜਾਂਦੇ ਨੇ ਜਿਵੇਂ ਤੁਸੀਂ ਕੋਈ ਇਨਸਾਨ ਇਸ ਬਿਮਾਰੀ ਨਾਲ ਗ੍ਰਸਤ ਹੈ ਨਾ ਤੇ ਉਹਦੀ ਟ੍ਰੀਟਮੈਂਟ ਚੱਲ ਰਹੀ ਆ ਕੀ ਉਸ ਨੂੰ ਕੋਈ ਖਾਣ-ਪਾਨ ਦਾ ਪਰਹੇਜ ਵੀ ਦੱਸਿਆ ਜਾਂਦਾ ਜਾਂ ਕੋਈ ਇਹ ਜੀ ਕੋਈ ਆਇਨਮੈਂਟ ਦੱਸੀ ਜਾਂਦੀ ਹੈ ਕਿ ਇਹ ਬੰਦਾ ਉਸ ਜ਼ਖਮ ਤੇ ਲਗਾ ਲਵੇ ਤਾਂ ਠੀਕ ਹੋ ਜਾਵੇ ਕੋਈ ਅਜਿਹਾ ਨਾਮ ਹੈ ਦਵਾਈ ਦਾ ਜਾਂ ਕੋਈ ਐਸਾ ਪਰਹੇਜ ਹੈ ਜੀ ਆ ਦੇਖੋ ਜਿਹੜੀ ਲੈਪਰੇਸੀ ਦੀ ਟ੍ਰੀਟਮੈਂਟ ਸਰਕਾਰ ਦੇ ਰਹੀ ਹੈ ਨਾ ਉਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਮੁੱਖ ਦਵਾਈਆਂ ਹੁੰਦੀਆਂ ਇੱਕ ਹੈ ਰਿਪੈਂਪੀਸਨ ਜੀ ਕਲੋਫੈਜ਼ਿਮਿਨਿਕ ਕੈਪਸੂਲ ਹੁੰਦੇ ਨੇ ਔਰ ਨਾਲ ਡੈਪਸੋਨ ਟੈਬਲੇਟ ਚੱਲਦੀ ਹੈ ਇਹ ਲੈਪਰੇਸੀ ਦੀ ਰੋਕਥਾਮ ਦੀ ਮੁੱਖ ਦਵਾਈ ਹੈ ਇਸ ਤੋਂ ਇਲਾਵਾ ਲੈਪਰੇਸੀ ਸਰੀਰ ਦੇ ਕਿਹੜੀ ਜਗ੍ਹਾ ਤੇ ਹੋਈ ਆ ਔਰ ਉਹਦੇ ਕਿਸ ਤਰ੍ਹਾਂ ਦੇ ਲੱਛਣ ਆ ਰਹੇ ਨੇ ਫੋਰ ਐਗਜ਼ਾਮਪਲ ਜੇ ਪੇਸ਼ੈਂਟ ਨੂੰ ਆਪਾਂ ਸਮਝੀਏ ਵੀ ਉਹਦੇ ਜ਼ਖਮ ਬਣ ਰਹੇ ਨੇ ਤਾਂ ਜ਼ਖਮ ਤੇ ਖਾਣ ਵਾਲੀਆਂ ਤੇ ਲਗਾਉਣ ਵਾਲੀਆਂ ਐਂਟੀਬਾਇਟਿਕਸ ਉਹ ਯੂਜ਼ ਹੁੰਦੀਆਂ ਨੇ ਉਹ ਵੀ ਆਪਾਂ ਨੂੰ ਹਸਪਤਾਲ ਦੇ ਵਿੱਚੋਂ ਬਿਲਕੁਲ ਫ੍ਰੀ ਮਿਲ ਜਾਂਦੀਆਂ ਨੇ ਹੁਣ ਜੇ ਅਗਰ ਕੋਈ ਪੇਸ਼ੈਂਟ ਲੇਟ ਸਟੇਜਸ 'ਚ ਪਹੁੰਚ ਗਿਆ ਤੇ ਉਹਨੂੰ ਅੱਖਾਂ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ ਤਾਂ ਫਿਰ ਉਹਨੂੰ ਸਰਜਰੀਜ਼ ਦੀ ਰਿਕੁਆਇਰਮੈਂਟ ਹੋ ਸਕਦੀ ਹੈ ਜੇ ਕੋਈ ਅੰਗ ਹੀਣਤਾ ਤੱਕ ਜਾ ਰਿਹਾ ਫਿਰ ਉਹਨੂੰ ਰੀਕਨਸਟਰਕਟਿਵ ਸਰਜਰੀਜ਼ ਦੀ ਜਾਂ ਸਪਲਿੰਟਸ ਦੀ ਜ਼ਰੂਰਤ ਪੈ ਸਕਦੀ ਹੈ ਪਰ ਇਹੋ ਜੀ ਕੋਈ ਮੈਕਮਨ ਲੈਪਰੇਸੀ ਦੇ ਵਿੱਚ ਲਗਾਉਣ ਵਾਲੀ ਕੋਈ ਦਵਾਈ ਆਉਂਦੀ ਹੋਵੇ ਵੀ ਜਿੰਨਾ ਲੈਪਰੇਸੀ ਠੀਕ ਹੋ ਜਾਵੇ ਇਦਾਂ ਦਾ ਨਹੀਂ ਹੈ ਉਹ ਕਹਿੰਦੇ ਨੇ ਕਿ ਮੱਛੀ ਨਹੀਂ ਖਾਣੀ ਚਾਹੀਦੀ ਇਸ ਦੇ ਵਿੱਚ ਜੀ ਦੇਖੋ ਜੀ ਜਿਹੜੀ ਲੈਪਰੇਸੀ ਹੈ ਨਾ ਔਰ ਇੱਕ ਹੋਰ ਬਿਮਾਰੀ ਹੁੰਦੀ ਹੈ ਵਿਟਿਲਿగో ਇਹਨਾਂ ਨੂੰ ਸੁਨ ਬਹਿਰੀ ਕਹਿ ਦਿੱਤਾ ਜਾਂਦਾ ਲੈਪਰੇਸੀ ਨੂੰ ਔਰ ਬਿਟੇ ਲਿਗ ਨੂੰ ਆਪਾਂ ਫੁਲਵੈਰੀ ਦੇ ਨਾਮ ਤੋਂ ਜਾਣਦੇ ਆਂ ਤਾਂ ਇੱਕ ਬਹੁਤ ਹੀ ਨਾ ਪ੍ਰਚਲਿਤ ਇਹਦੇ ਵਿੱਚ ਲੋਕਾਂ ਦੇ ਵਿੱਚ ਇਹ ਭਾਵਨਾ ਹੈ ਵੀ ਸ਼ਾਇਦ ਚਿੱਟੀ ਚੀਜ਼ ਖਾਣ ਨਾਲ ਦੁੱਧ ਪੀਣ ਨਾਲ ਜਾਂ ਮੱਛੀ ਖਾ ਲੈਣ ਨਾਲ ਜਾਂ ਮੱਛੀ ਖਾ ਲਿਆ ਤੇ ਦੁੱਧ ਪੀ ਲਿਆ ਤਾਂ ਫੁਲਵੈਰੀ ਹੋ ਜਾਏਗੀ ਜਾਂ ਸੁਨਵੈਰੀ ਹੋ ਜਾਏਗੀ ਸੁਨਵੈਰੀ ਹੋ ਜਾਏਗੀ ਇਹ ਬਿਲਕੁਲ ਗਲਤ ਮੰਨਤਾ ਹੈ ਇਹਦਾ ਕੋਈ ਸਾਇੰਟਿਫਿਕ ਬੇਸਿਸ ਨਹੀਂ ਹੈ ਕਿਉਂਕਿ ਬੜੀ ਦੇਰ ਤੋਂ ਇਹ ਭਰਮ ਚੱਲਿਆ ਆ ਰਿਹਾ ਤਾਂ ਕਾਫੀ ਅੱਗੇ ਤੱਕ ਇਹ ਹੀ ਚੱਲ ਰਿਹਾ ਜਦ ਕਿ ਇਹ ਸਭ ਬਿਲਕੁਲ ਵੀ ਨਹੀਂ ਹੈ ਪਰ ਜਦੋਂ ਕੋਈ ਲੈਪਰੇਸੀ ਗ੍ਰਸਤ ਹੋ ਜਾਂਦਾ ਪੇਸ਼ੈਂਟ ਤਾਂ ਆਪਾਂ ਨੂੰ ਉਹਨੂੰ ਜ਼ਰੂਰ ਕਹਿੰਦੇ ਆਂ ਵੀ ਤੁਸੀਂ ਆਪਣੀ ਇਮਿਊਨਿਟੀ ਸਟਰੋਂਗ ਕਰਨ ਦੇ ਲਈ ਪ੍ਰੋਟੀਨ ਰਿਚ ਡਾਈਟ ਤੁਸੀਂ ਜ਼ਿਆਦਾ ਲਓ ਜੋ ਵੈਜੀਟੇਰੀਅਨ ਐ ਤਾਂ ਉਹ ਦੁੱਧ ਦਹੀਂ ਪਨੀਰ ਇਹੋ ਜੀਆਂ ਚੀਜ਼ਾਂ ਜ਼ਿਆਦਾ ਲੈਣ ਔਰ ਅਗਰ ਨਾਨ ਵੈਜੀਟੇਰੀਅਨ ਨੇ ਤਾਂ ਉਹ ਆਪਣੇ ਨਾਨ ਵੈਜ ਸੋਰਸਸ ਤੋਂ ਆਪਣਾ ਪ੍ਰੋਟੀਨ ਜ਼ਰੂਰ ਬੋਡੀ ਦਾ ਬਣਾ ਕੇ ਰੱਖਣ ਸੋ ਅਖੀਰ ਦੇ ਵਿੱਚ ਤੁਸੀਂ ਆਪਣੇ ਜੋ ਵਿਊਅਰਸ ਨੇ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ ਦੇਖੋ ਜੀ ਅੱਜ ਮੈਨੂੰ ਇਹ ਪਲੇਟਫਾਰਮ ਮਿਲਿਆ ਜਦੋਂ ਤੋਂ ਮੈਂ ਕਈ ਹਜ਼ਾਰ ਲੋਕਾਂ ਤੱਕ ਆਪਣੀ ਗੱਲ ਪਹੁੰਚਾ ਦਾਦੇ ਚ ਇੱਕ ਬੜੀ ਸਿੰਪਲ ਜੀ ਗੱਲ ਹੈ ਜੇ ਤੁਸੀਂ ਅੱਜ ਆਪਣੇ ਨੇੜੇ ਤੇੜੇ ਇੱਕ ਲੈਪਰੇਸੀ ਦਾ ਪੇਸ਼ੈਂਟ ਨੂੰ ਕਿਸੇ ਨੂੰ ਪਛਾਣ ਲੈਂਦੇ ਹੋ ਤੇ ਉਹਨੂੰ ਸਮੇਂ ਸਿਰ ਦਵਾਈ ਕਰਾ ਦਿੰਦੇ ਹੋ ਤਾਂ ਤੁਸੀਂ ਮੈਨੂੰ ਲੈਪਰੇਸੀ ਦਾ ਤਾਂ ਨਹੀਂ ਪਤਾ ਸ਼ਰਾਪ ਹੈ ਕਿ ਨਹੀਂ ਤੁਸੀਂ ਉਸ ਬੰਦੇ ਲਈ ਵਰਦਾਨ ਜ਼ਰੂਰ ਬਣ ਸਕਦੇ ਹੋ ਅਗਰ ਸਮੇਂ ਸਿਰ ਆਪਾਂ ਪੇਸ਼ੈਂਟ ਨੂੰ ਆਈਡੈਂਟੀਫਾਈ ਕਰ ਲਈਏ ਔਰ ਉਹਦੀ ਦਵਾਈ ਚੱਲ ਪਏ ਤਾਂ ਉਹਨੂੰ ਅੰਗਹੀਣ ਹੋਣ ਤੋਂ ਬਚਾਇਆ ਜਾ ਸਕਦਾ ਹੈ ਜੇ ਆਪਾਂ ਸਿਰਫ ਸੁੰਨ ਨਿਸ਼ਾਨ ਦੇਖ ਕੇ ਉਹਦੀ ਦਵਾਈ ਪੂਰੀ ਕਰ ਦਿੰਦੇ ਨੇ ਆਪਣੇ ਜ਼ਿਲ੍ਹੇ ਦੇ ਚ ਆਪਣੇ ਪੰਜਾਬ ਦੇ ਵਿੱਚ ਜੀ ਅ ਜਲੰਧਰ ਦੇ ਵਿੱਚ ਡਿਸਟ੍ਰਿਕਟ ਦੇ ਵਿੱਚ ਨਾ ਦੋ ਕੁਸ਼ਟਾਸ਼ਰਮ ਨੇ ਇੱਕ ਕੁਸ਼ਟਾਸ਼ਰਮ ਜਲੰਧਰ ਦੇ ਵਿੱਚ ਹੈ ਔਰ ਇੱਕ ਫਿਲੌਰ ਦੇ ਵਿੱਚ ਹੈ ਕੁਸ਼ਟਾਸ਼ਰਮ ਔਰ ਲਗਭਗ ਦੋਨਾਂ ਚ ਮਲਾ ਕੇ 200 ਦੇ ਤਕਰੀਬਨ ਇਨਮੇਟ ਰਹਿੰਦੇ ਨੇ ਪਰ ਇਹ ਸਾਰੇ ਉਹ ਲੋਕ ਨੇ ਜਿਹੜੇ ਪਹਿਲਾਂ ਤੋਂ ਲੈਪਰੇਸੀ ਸੀ ਜਿਨ੍ਹਾਂ ਨੂੰ ਜਿਨ੍ਹਾਂ ਦੀ ਟ੍ਰੀਟਮੈਂਟ ਕੰਪਲੀਟ ਹੋ ਚੁੱਕੀ ਹੈ ਪਰ ਚੰਗੀ ਗੱਲ ਇਹ ਹੈ ਕਿ ਕੋਈ ਨਵਾਂ ਇਨਮੇਟ ਉੱਥੇ ਨਹੀਂ ਜਾ ਰਿਹਾ ਇਹ ਪੁਰਾਣੇ ਜਿਹੜੇ ਸੀਗੇ ਉਹੀ ਰਹਿ ਰਹੇ ਨੇ ਔਰ ਹੌਲੀ ਹੌਲੀ ਇਹਨਾਂ ਦੀ ਗਿਣਤੀ ਘਟਦੀ ਜਾਏਗੀ ਕਿਉਂਕਿ ਨੌਲੇਜ ਲੋਕਾਂ ਨੂੰ ਆ ਰਹੀ ਹੈ ਔਰ ਲੋਕਾਂ ਨੂੰ ਇਸ ਚੀਜ਼ ਦੀ ਸਮਝ ਹੈ ਕਿ ਉਹ ਕੋਈ ਇਦਾਂ ਦੀ ਬਿਮਾਰੀ ਨਹੀਂ ਹੈ ਜਿਹੜੀ ਬੜੀ ਛੇਤੀ ਛੂਤ ਨਾਲ ਫੈਲ ਜਾਂਦੀ ਹੋਵੇ। ਔਰ ਜੇ ਟ੍ਰੀਟਮੈਂਟ ਪ੍ਰੋਪਰ ਹੋ ਰਹੀ ਹੈ ਤਾਂ ਮੈਂ ਬਹੁਤ ਆਸ਼ਾ ਤੇ ਮੈਨੂੰ ਉਮੀਦ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਲੈਪਰੇਸੀ ਹੋਮਸ ਬਣੇ ਹੋਏ ਸਗੇ ਜਾਂ ਕੁਸ਼ਟ ਆਸਟ੍ਰਮ ਬਣੇ ਹੋਏ ਸਗੇ ਇਹ ਜਲਦ ਖਤਮ ਹੋ ਜਾਣਗੇ। ਔਰ ਅਸੀਂ ਆਪਣੇ ਪੰਜਾਬ ਨੂੰ ਔਰ ਆਪਣੇ ਭਾਰਤ ਨੂੰ ਵੀ ਲੈਪਰੇਸੀ ਤੋਂ ਬਿਲਕੁਲ ਮੁਕਤ ਕਰ ਲਵਾਂਗੇ। ਥੈਂਕ ਯੂ ਤੁਹਾਡਾ ਬਹੁਤ-ਬਹੁਤ ਡਾਕਟਰ ਦਿਲਜੀਤ ਤੁਸੀਂ ਸਾਨੂੰ ਸਮਾਂ ਦਿੱਤਾ ਆਪਣਾ ਕੀਮਤੀ ਸਮਾਂ ਫਿਲਹਾਲ ਤੁਸੀਂ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦੱਸਣਾ ਫਿਲਹਾਲ ਬਨੇ ਰਹੋ 1 ਇੰਡੀਆ ਪੰਜਾਬੀ ਤੇ ਤੇ ਮੈਨੂੰ ਪੁਨੀਤ ਭਾਟੀਆਂ ਨੂੰ ਦਿਓ ਇਜਾਜ਼ਤ ਧੰਨਵਾਦ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ